ਕਿਸਾਨ ਵੀਰੋ, ਸਤਿ ਸ੍ਰੀ ਅਕਾਲ। ਸਵਾਗਤ ਹੈ ਜੀ ਤੁਹਾਡਾ ਚੈਨਲ ਜੰਕਸ਼ਨ ਖੇਤੀਬਾੜੀ ਤੇ। ਉਮੀਦ ਕਰਦੇ ਹਾਂ ਸਾਰੇ ਭੈਣ ਭਰਾ ਰਾਜੀ ਖੁਸ਼ ਹੋਵੋਗੇ, ਚੜ੍ਹਦੀ ਕਲਾ 'ਚ ਹੋਵੋਗੇ, ਤੰਦਰੁਸਤ ਹੋਵੋਗੇ। ਦੋਸਤੋ, ਕਿਸਾਨਾਂ ਦੀਆਂ ਮੁਸ਼ਕਲਾਂ ਖਤਮ ਹੋਣ ਦਾ ਨਾਂ ਹੀ ਨਹੀਂ ਲੈ ਰਹੀਆਂ। ਪਹਿਲਾਂ ਝੋਨੇ ਦੇ ਵਿੱਚ ਪੱਕਣ ਵੇਲੇ ਤੱਕ ਤੇਲੇ ਦਾ ਜਿਹੜਾ ਹਮਲਾ ਤੇ ਫਿਰ ਉੱਪਰੋਂ ਝਾੜ ਘੱਟ, ਮੰਡੀਆਂ ਦੇ ਵਿੱਚ ਖੱਜਲ ਖੁਆਰੀ, ਹੁਣ ਤੱਕ ਵੀ ਝੋਨਾ ਜਿਹੜਾ ਮੰਡੀਆਂ ਦੇ ਵਿੱਚ ਰੁਲਦਾ ਪਿਆ। ਉੱਪਰੋਂ ਕਣਕ ਦੀ ਬਿਜਾਈ ਦੇ ਵਿੱਚ ਪ੍ਰੋਬਲਮ ਚੱਲਦੀ ਰਹੀ ਹੈ। ਕਈ ਥਾਈਂ ਗਿੱਲ ਘੱਟ ਸੀ, ਕਣਕ ਦੁਬਾਰਾ ਬੀਜਣੀ ਪਈ ਜਾਂ ਕਣਕ ਦੇ ਵਿੱਚ ਖਾਲੀ ਥਾਂ ਰਹਿ ਗਈ, ਕਈ ਥਾਈਂ ਕਣਕ ਹਰੀ ਹੀ ਨਹੀਂ ਹੋਈ। ਇਸ ਤਰ੍ਹਾਂ ਦੀਆਂ ਬਹੁਤ ਪ੍ਰੋਬਲਮਾਂ ਜ਼ਿਮੀਂਦਾਰਾਂ ਦੇ ਅੱਗੇ ਆਉਂਦੀਆਂ ਰਹੀਆਂ ਨੇ ਅਤੇ ਹੁਣ ਇੱਕ ਹੋਰ ਪ੍ਰੋਬਲਮ ਨਵੀਂ ਖੜ੍ਹੀ ਹੋ ਗਈ ਹੈ। ਜਿਹੜੀ ਕਣਕ ਹਰੀ ਹੋ ਰਹੀ ਹੈ, ਉਹਦੇ ਵਿੱਚ ਗੁਲਾਬੀ ਸੁੰਡੀ ਜਾਂ ਤਣੇ ਵਾਲੀ ਸੁੰਡੀ ਦਾ ਹਮਲਾ ਬਹੁਤ ਦੇਖਣ ਨੂੰ ਮਿਲ ਰਿਹਾ। ਪਹਿਲਾਂ ਹੀ ਬਿਰਲੀ ਕਣਕ ਦੇ ਵਿੱਚ ਹੋਰ ਪ੍ਰੋਬਲਮ ਆ ਰਹੀ ਹੈ। ਕਣਕ ਪਹਿਲਾਂ ਹੀ ਬਿਰਲੀ ਹਰੀ ਹੋਈ ਹੈ ਅਤੇ ਹੁਣ ਉੱਪਰੋਂ ਸੁੰਡੀ ਕਰਕੇ ਹੋਰ ਬਿਰਲੀ ਹੋ ਰਹੀ ਹੈ। ਸੁਪਰ ਸੀਡਰ ਦੇ ਨਾਲ ਬੀਜੀ ਕਣਕ ਦੇ ਵਿੱਚ ਇਹ ਹਮਲਾ ਵੱਡੀ ਪੱਧਰ 'ਤੇ ਦੇਖਿਆ ਜਾ ਰਿਹਾ ਅਤੇ ਕਿਸਾਨ ਕਾਫੀ ਪਰੇਸ਼ਾਨ ਦਿਖਾਈ ਦੇ ਰਹੇ ਨੇ। ਕਿਸਾਨ ਵੀਰ ਵੱਖ-ਵੱਖ ਤਰ੍ਹਾਂ ਦੀਆਂ ਦਵਾਈਆਂ ਸੁੰਡੀ ਦੇ ਲਈ ਸਪਰੇਅ ਕਰ ਰਹੇ ਨੇ ਤਾਂ ਕਿ ਸੁੰਡੀ ਨੂੰ ਰੋਕਿਆ ਜਾ ਸਕੇ। ਝੋਨੇ ਵਾਲੀ ਸਪਰੇਅ ਦੀਆਂ ਢੋਲੀਆਂ ਜਿਹੜੀਆਂ ਮੋਢਿਆਂ ਤੋਂ ਹਲੇ ਲਹੀਆਂ ਹੀ ਸੀ ਅਤੇ ਹੁਣ ਦੁਬਾਰਾ ਤੋਂ ਫੇਰ ਢੋਲੀਆਂ ਚੁੱਕਣੀਆਂ ਪੈ ਗਈਆਂ। ਪਰ ਜੋ ਕੁਝ ਵੀ ਆਪਾਂ ਨੂੰ ਜ਼ਿਆਦਾ ਘਬਰਾਉਣ ਦੀ ਲੋੜ ਨਹੀਂ ਹੈ। ਪਿਛਲੇ ਸਾਲਾਂ ਦੇ ਵਿੱਚ ਵੀ ਇਹ ਸੁੰਡੀ ਪੈਂਦੀ ਰਹੀ ਹੈ, ਇਹ ਕੋਈ ਨਵੀਂ ਸੁੰਡੀ ਨਹੀਂ ਆਈ। ਜਦੋਂ ਤੋਂ ਸੁਪਰ ਸੀਡਰ ਦੇ ਨਾਲ ਪਰਾਲੀ ਆਪਾਂ ਖੇਤ ਦੇ ਵਿੱਚ ਵਾਹੁਣ ਲੱਗੇ ਹਾਂ, ਉਸ ਵੇਲੇ ਤੋਂ ਇਹ ਪ੍ਰੋਬਲਮ ਆ ਰਹੀ ਹੈ। ਇੱਥੇ ਆਪਾਂ ਇੱਕ ਨੁਕਤਾ ਤੁਹਾਡੇ ਨਾਲ ਸਾਂਝਾ ਕਰਨ ਲੱਗੇ ਹਾਂ, ਜਿਸ ਨਾਲ ਤੁਹਾਨੂੰ ਸਪਰੇਅ ਕਰਨ ਦੀ ਲੋੜ ਨਹੀਂ ਅਤੇ ਦਵਾਈ ਪੂਰਾ ਕੰਮ ਕਰੂ। ਸਭ ਤੋਂ ਪਹਿਲਾਂ ਤਾਂ ਜਿਹੜੇ ਕਿਸਾਨ ਵੀਰਾਂ ਨੇ ਹਾਲੇ ਤੱਕ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਉਹਨਾਂ ਨੂੰ ਬੇਨਤੀ ਆ ਵੀ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਓ, ਬੈਲ ਵਾਲਾ ਬਟਨ ਪ੍ਰੈਸ ਕਰਕੇ ਨੋਟੀਫਿਕੇਸ਼ਨ ਔਨ ਕਰ ਲਓ ਤਾਂ ਕਿ ਆਉਣ ਵਾਲੀ ਹਰ ਇੱਕ ਵੀਡੀਓ ਦਾ ਨੋਟੀਫਿਕੇਸ਼ਨ ਸਮੇਂ ਸਿਰ ਤੁਹਾਨੂੰ ਮਿਲ ਸਕੇ, ਵੀਡੀਓ ਤੁਹਾਡੇ ਤੱਕ ਪਹੁੰਚਦੀ ਰਹੇ। ਦੋਸਤੋ, ਵੀਡੀਓ ਨੂੰ ਲਾਈਕ ਅਤੇ ਹੋਰ ਯਾਰ ਦੋਸਤਾਂ ਨਾਲ ਸ਼ੇਅਰ ਜ਼ਰੂਰ ਕਰ ਦਿਆ ਕਰੋ ਤਾਂ ਕਿ ਜਾਣਕਾਰੀ ਜ਼ਿਆਦਾ ਤੋਂ ਜ਼ਿਆਦਾ ਦੋਸਤਾਂ ਤੱਕ ਪਹੁੰਚ ਸਕੇ। ਪਿਛਲੇ ਸਾਲਾਂ ਦੇ ਵਿੱਚ ਵੀ ਆਪਾਂ ਦੇਖਿਆ ਕਿ ਸੁਪਰ ਸੀਡਰ ਦੇ ਨਾਲ ਜਿਹੜੀ ਆਪਾਂ ਕਣਕ ਦੀ ਬਿਜਾਈ ਕੀਤੀ ਸੀ, ਉਹਦੇ ਵਿੱਚ ਸੁੰਡੀ ਆਉਂਦੀ ਰਹੀ ਹੈ। ਸਪਰੇਅ ਨਾਲ ਵੀ ਸੁੰਡੀ ਮਰਦੀ ਨਹੀਂ ਸੀ। ਤਾਂ ਫਿਰ ਆਪਣੇ ਕੋਲੇ ਹੋਰ ਕੀ ਤਰੀਕਾ ਹੈ ਕਿ ਸੁੰਡੀ ਨੂੰ ਆਪਾਂ ਕਾਬੂ ਕਰ ਸਕੀਏ? ਜਿਨ੍ਹਾਂ ਖੇਤਾਂ ਦੇ ਵਿੱਚ ਸੁੰਡੀ ਦਿਖਾਈ ਦੇ ਰਹੀ ਹੈ, ਉਹਨਾਂ ਦੇ ਵਿੱਚ ਆਪਾਂ ਪਾਣੀ ਜਲਦੀ ਸ਼ੁਰੂ ਕਰ ਦਿਓ। 20-22 ਦਿਨ 'ਤੇ ਹੀ ਪਾਣੀ ਉਹਦਾ ਸ਼ੁਰੂ ਕਰ ਦਿਓ। ਪਾਣੀ ਭਰ ਕੇ ਉਹਦੇ ਵਿੱਚ ਆਪਾਂ 50% ਵਾਲੀ ਕਲੋਰੋ ਜਾਂ ਫਿਰ ਕੁਇਨਲਫਾਸ ਦਵਾਈ ਹੈ, ਭਾਵੇਂ ਮਿੱਟੀ ਦੇ ਵਿੱਚ ਰਲਾ ਕੇ ਛਿੱਟਾ ਮਾਰ ਦਿਓ, ਜਾਂ ਫਿਰ ਜਿਵੇਂ ਬੋਤਲ ਨਾਲੋਂ ਤਾਂ ਮਿੱਟੀ ਵਾਲਾ ਕੰਮ ਵਧੀਆ। ਜਾਂ ਫਿਰ ਆਪਾਂ ਜਿਹੜੀ ਤੁਹਾਨੂੰ ਉਰੇ ਦੱਸਣ ਲੱਗਿਆ, ਪਾਣੀ ਲਗਾਉਣ ਤੋਂ ਦੂਜੇ ਦਿਨ ਖੇਤ ਦੇ ਵਿੱਚ ਜਦੋਂ ਥੋੜ੍ਹਾ ਥੋੜ੍ਹਾ ਪਾਣੀ ਹੋਵੇ, ਥੈਲੇ ਸਵਾ ਥੈਲੇ ਯੂਰੀਏ ਦੇ ਵਿੱਚ 1 ਲੀਟਰ 50% ਵਾਲੀ ਕਲੋਰੋ ਜਾਂ ਫਿਰ 1.5 ਲੀਟਰ ਤੱਕ ਕੋਇਨਲ ਫਾਸ ਦਵਾਈ ਆਉਂਦੀ ਹੈ, 1 ਤੋਂ ਸਵਾ ਥੈਲੇ ਯੂਰੀਏ ਦੇ ਵਿੱਚ ਚੰਗੀ ਤਰ੍ਹਾਂ ਉਹਨੂੰ ਰਲਾ ਲਿਓ ਅਤੇ ਉਹਦਾ ਛਿੱਟਾ ਮਾਰ ਦਿਓ। ਪਾਣੀ ਤੋਂ ਦੂਸਰੇ ਦਿਨ ਕਲੋਰੋ ਆਪਾਂ ਝੋਨੇ ਦੇ ਵਿੱਚ ਵੀ ਪਾਉਂਦੇ ਰਹਿੰਦੇ ਹਾਂ, ਯੂਰੀਏ 'ਚ ਰਲਾ ਕੇ ਆਪਾਂ ਦੇਖਿਆ, ਪਰ ਉੱਥੇ ਭਾਵੇਂ ਇਹਦਾ ਜ਼ਿਆਦਾ ਫਾਇਦਾ ਨਹੀਂ ਹੁੰਦਾ, ਪਰ ਇੱਥੇ ਕਣਕ ਦੇ ਵਿੱਚ ਇਹਦੀ ਆਪਣੀ ਜ਼ਰੂਰਤ ਹੈ। ਦੋਵੇਂ ਕੰਮ ਇਕੱਠੇ ਹੋ ਜਾਣਗੇ, ਨਾਲੇ ਤਾਂ ਯੂਰੀਏ ਦੀ ਡੋਜ਼ ਜਿਹੜੀ ਆਪਾਂ ਪਹਿਲੀ ਪਾਉਣੀ ਹੈ ਉਹ ਪੈ ਜੂਗੀ ਅਤੇ ਨਾਲ ਦੀ ਨਾਲ ਆਪਣਾ ਦਵਾਈ ਸਪਰੇਅ ਨਹੀਂ ਆਪਾਂ ਨੂੰ ਕਰਨ ਦੀ ਲੋੜ ਪੈਣੀ, ਦਵਾਈ ਵਾਲਾ ਕੰਮ ਹੋ ਜੂਗਾ ਅਤੇ ਸੁੰਡੀ ਜਿਹੜੀ ਆਪਣੀ ਖਤਮ ਹੋ ਜੂ। ਜਦੋਂ ਆਪਾਂ ਦਵਾਈ ਯੂਰੀਏ 'ਚ ਰਲਾ ਕੇ ਪਾਉਣੀ ਆ ਤਾਂ ਪਾਣੀ ਜ਼ਿਆਦਾ ਖੜ੍ਹਾ ਨਾ ਹੋਵੇ। ਇਹ ਨਹੀਂ ਹੈਗਾ ਵੀ ਇਹ ਪਾਣੀ ਦਾ ਕਿਆਰਾ ਭਰਿਆ ਅਤੇ ਆਪਾਂ ਯੂਰੀਏ 'ਚ ਦਵਾਈ ਰਲਾ ਕੇ ਉਹਦਾ ਛਿੱਟਾ ਮਾਰ ਦਈਏ, ਉਹਦੇ ਨਾਲ ਸੁੰਡੀ ਤਾਂ ਕਾਬੂ ਹੋ ਜੂ, ਪਰ ਜਿਹੜਾ ਯੂਰੀਆ ਨਾ ਉਹਦੀ ਲੀਚਿੰਗ ਜ਼ਿਆਦਾ ਹੋ ਜਾਂਦੀ ਆ ਅਤੇ ਯੂਰੀਆ ਦੇ ਵਿੱਚ ਵੇਸਟੇਜ ਕਾਫੀ ਜ਼ਿਆਦਾ ਹੋ ਜੂ। ਇਸ ਲਈ ਖੇਤ ਦੇ ਵਿੱਚ ਜੇ ਆਪਾਂ ਦਵਾਈ ਰਲਾ ਕੇ ਯੂਰੀਆ ਪਾਉਂਦੇ ਹਾਂ ਤਾਂ ਦੂਸਰੇ ਦਿਨ ਜਾਂ ਫਿਰ ਤੀਸਰੇ ਦਿਨ ਜਿਹੜਾ ਛਿੱਟਾ ਖੇਤ 'ਚ ਮਾਰੋ, ਫਿਰ ਦੋਵੇਂ ਕੰਮ ਹੋ ਜਾਣਗੇ। ਜਿਵੇਂ ਆਪਾਂ ਮੈਟਰੀ ਦਵਾਈ ਪਾਉਂਦੇ ਹਾਂ ਯੂਰੀਆ 'ਚ ਰਲਾ ਕੇ ਗਾਰੇ ਜਿਹੇ ਦੇ ਵਿੱਚ ਪਾਉਂਦੇ ਹਾਂ, ਇਸੇ ਤਰ੍ਹਾਂ ਇਹ ਦਵਾਈ ਵੀ ਆਪਾਂ ਵਰਤ ਸਕਦੇ ਹਾਂ। ਫਿਰ ਆਪਾਂ ਨੂੰ ਯੂਰੀਆ ਜਿਹੜਾ ਪਹਿਲਾਂ ਜਿਹੜਾ ਆਪਾਂ ਪਾਉਂਦੇ ਹਾਂ ਪਾਣੀ ਤੋਂ, ਉਹ ਪਾਉਣ ਦੀ ਲੋੜ ਨਹੀਂ, ਸਗੋਂ ਸੁੰਡੀ ਵਾਲੀ ਦਵਾਈ ਦੇ ਨਾਲ ਹੀ ਰਲਾ ਕੇ ਯੂਰੀਆ ਪਾ ਦਿਓ, ਇਹ ਦੋਵੇਂ ਕੰਮ ਹੋ ਜਾਣਗੇ, ਯੂਰੀਆ ਵਾਲਾ ਕੰਮ ਵੀ ਹੋ ਜੂ ਅਤੇ ਸੁੰਡੀ ਦਾ ਕੰਮ ਵੀ ਹੋ ਜੂਗਾ। ਸਪਰੇਅ ਦੀ ਫਿਰ ਆਪਾਂ ਨੂੰ ਲੋੜ ਹੀ ਨਹੀਂ ਪੈਣੀ। ਹਾਂ, ਨਦੀਨਨਾਸ਼ਕ ਜਿਹੜੇ ਆਪਾਂ ਵਰਤਦੇ ਹਾਂ ਉਹ ਉਸੇ ਤਰ੍ਹਾਂ ਪਹਿਲਾਂ ਕੋਈ ਪਾਣੀ ਤੋਂ ਕਰਨਾ, ਪਾਣੀ ਤੋਂ ਪਹਿਲਾਂ ਕਰ ਸਕਦੇ ਹਾਂ, ਜਾਂ ਪਾਣੀ ਤੋਂ ਬਾਅਦ ਜਦੋਂ ਆਪਾਂ ਪੈਰ ਤਰਾ ਹੋ ਜਾਂਦਾ ਉਸ ਵੇਲੇ ਗੁੱਲੀ ਡੰਡੇ ਵਾਲੀ ਆਪਾਂ ਸਪਰੇਅ ਕਰਦੇ ਹਾਂ। ਜੇਕਰ ਨਦੀਨਨਾਸ਼ਕ ਜ਼ਿਆਦਾ ਤਾਂ ਗੁੱਲੀ ਡੰਡੇ ਵਾਲੀ ਜਿਹੜੀ ਸਪਰੇਅ ਪਾਣੀ ਤੋਂ ਪਹਿਲਾਂ 3-4 ਦਿਨ ਕਰਦੇ ਹੋ। ਇਹਦੇ ਬਾਰੇ ਆਪਾਂ ਵੀਡੀਓ ਬਣਾ ਚੁੱਕੇ ਹਾਂ, ਉਹਦੇ ਵਿੱਚ ਸਾਰਾ ਆਪਾਂ ਵਿਸਥਾਰ ਨਾਲ ਦੱਸਿਆ, ਉਹ ਵੀਡੀਓ ਤੁਸੀਂ ਦੇਖ ਸਕਦੇ ਹੋ। ਸੋ ਦੋਸਤੋ, ਸੁੰਡੀ ਤੋਂ ਘਬਰਾਉਣ ਦੀ ਲੋੜ ਨਹੀਂ, ਆਪਾਂ ਨੂੰ ਸਪਰੇਅ ਲਈ ਢੋਲੀ ਚੱਕਣ ਦੀ ਲੋੜ ਨਹੀਂ। ਯੂਰੀਏ ਦੇ ਥੈਲੇ ਸਵਾ ਥੈਲੇ ਦੇ ਵਿੱਚ ਦਵਾਈ ਰਲਾ ਕੇ ਪਾਣੀ ਲਾ ਕੇ ਉਹਨੂੰ ਉਹਦੇ ਵਿੱਚ ਉਹਦਾ ਛਿੱਟਾ ਮਾਰ ਦਿਓ, ਸਾਰਾ ਕੰਮ ਇੱਕ ਵਾਰ 'ਚ ਹੀ ਹੋ ਜਾਊਗਾ। ਸੋ ਦੋਸਤੋ, ਅੱਜ ਦੀ ਵੀਡੀਓ ਦੇ ਵਿੱਚ ਇੰਨਾ ਹੀ। ਅੰਤ ਵਿੱਚ ਸਾਰੇ ਕਿਸਾਨ ਦੋਸਤਾਂ ਨੂੰ ਸਤਿ ਸ਼੍ਰੀ ਅਕਾਲ, ਧੰਨਵਾਦ।